ਮੋਹਾਲੀ ਦੇ ਵਿੱਚ ਜਿਹੜਾ ਮੋਰਚਾ ਲੱਗਾ ਸੀ, ਬੰਦੀ ਸਿੰਘਾਂ ਦੇ ਮੋਰਚਾ ਲੱਗਾ ਸੀ ਜਿਹੜਾ, ਉਹਦਾ ਵੀ ਕੁਝ ਨਹੀਂ ਬਣਿਆ। ਅੰਮ੍ਰਿਤਪਾਲ ਜੀ ਬਾਰੇ ਜਿਹੜਾ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਮੋਰਚਾ ਲੱਗਾ ਸੀਗਾ, ਉਹਦਾ ਵੀ ਕੁਝ ਨਹੀਂ ਬਣਿਆ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਮੌਤ ਵੀ ਗਈ, ਉਹਦਾ ਵੀ ਕੁਝ ਨਹੀਂ ਬਣਿਆ। ਇਹ ਸਿਰੇ ਕਿਉਂ ਨਹੀਂ ਚੜ੍ਹ ਰਹੇ? ਕਿਉਂਕਿ ਸਾਡੇ ਲੋਕ ਨਾ ਗਦਾਰ ਆ ਵਿੱਚੋਂ, ਸਾਡੇ ਜਿਹੜੇ ਮੁਖੀ ਲਾ ਲਓ ਜਾਂ ਸਾਡੇ ਆਗੂ ਸਾਹਿਬਾਨ ਲਾ ਲਓ, ਵਿੱਚੋਂ ਗਦਾਰੀ ਕਰਦੇ ਆ, ਤਾਂ ਕਰਕੇ ਮੋਰਚੇ ਸਿਰੇ ਨਹੀਂ ਚੜ੍ਹਦੇ। ਹੁਣ ਜਿਹੜਾ ਮੋਰਚਾ ਮੁਹਾਲੀ ਵਿਖੇ ਲੱਗਿਆ ਸੀਗਾ, ਉਹ ਤੁਹਾਨੂੰ ਪਤਾ ਹੀ ਹੈ, ਉਹ ਅਠਾਰਾਂ ਤਰੀਕ ਤੱਕ ਹਾਈ ਕੋਰਟ ਨੇ ਕਹਿਤਾ ਵੀ ਚੁਕਾ ਦਿਓ ਇਹਨੂੰ, ਵੀ ਇਹ ਖਾਲੀ ਕਰੋ। ਉਹ ਕਿਹਦੀ ਦੇਣ ਹੈ? ਡਿਲੇ ਕਿਹਦੀ ਦੇਣ ਹੈ? ਇੰਨੀ ਜਿਹੜੀ ਡਿਲੇ ਹੋਈ ਹੈ। ਹੁਣ ਦਮਦਮਾ ਸਾਹਿਬ ਜਦੋਂ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਆਏ, ਉਹਨਾਂ ਨੇ ਉੱਥੇ ਇਕੱਠ ਰੱਖਿਆ, ਉਹਨਾਂ ਨੇ ਕਿਹਾ ਵੀ ਮੇਰੀ ਗ੍ਰਿਫਤਾਰੀ ਹੋ ਰਹੀ ਹੈ, ਤੇ ਸਾਰੀ ਸੰਗਤ ਨੂੰ ਹੱਥ ਜੋੜ ਜੋੜ ਕੇ ਉਹਨੇ ਹੱਥ ਜੋੜ ਜੋੜ ਕੇ ਅਪੀਲਾਂ ਕੀਤੀਆਂ। ਉਹਨਾਂ ਦੀ ਮਾਤਾ ਤਾਂ ਉਹ ਸਾਰਿਆਂ ਦੀ ਮਾਤਾ ਹੈ, ਹਰੇਕ ਨੌਜਵਾਨ ਆਗੂ ਦੀ ਮਾਤਾ ਉਹ, ਤੇ ਕੋਈ ਅਸਰ ਨਹੀਂ ਹੋਇਆ ਕਿਸੇ ਤੇ। ਆਹ ਥੋੜ੍ਹੇ ਦਿਨ ਹੋ ਗਏ, ਇੱਕ ਮੈਂ ਦਮਦਮਾ ਸਾਹਿਬ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਸੀ, ਉਹ ਸਾਡੇ ਸਤਿਕਾਰਯੋਗ ਵੀਰ ਸੀਗੇ, ਉਹ ਕਹਿ ਰਹੇ ਸੀ ਵੀ ਇੱਥੇ ਆਏ ਨਹੀਂ ਯਾਰ ਟਾਈਮ ਦੇ ਕੇ, ਕੋਈ ਵੀ ਨਹੀਂ ਆਇਆ ਯਾਰ, ਇੱਥੇ ਟਾਈਮ ਦੇ ਕੇ ਨਹੀਂ ਆਇਆ ਕੋਈ ਯਾਰ। ਹੁਣ ਇਹ ਨਾ ਸੋਚਿਓ ਕਿ ਮੈਂ ਇਹਦੇ ਵਿੱਚ ਅੰਮ੍ਰਿਤਪਾਲ ਦੀ ਕੋਈ ਸਪੋਰਟ ਕਰ ਰਿਹਾ, ਮੈਂ ਸਪੋਰਟ ਕਿਸੇ ਦੀ ਨਹੀਂ ਕਰਦਾ ਹੁੰਦਾ। ਜਿੱਥੇ ਸੱਚ ਹੋਇਆ ਮੈਂ ਸਪੋਰਟ ਉੱਥੇ ਪੈਰ ਗੱਡ ਕੇ ਖੜ੍ਹ ਜੂੰਗਾ। ਨਾ ਮੈਨੂੰ ਕੋਈ ਵਿਊ ਦਾ ਚੱਕਰ ਹੈ, ਨਾ ਮੈਨੂੰ ਕਮੈਂਟਾਂ ਦਾ ਚੱਕਰ ਹੈ, ਪਰ ਅਸੀਂ ਜਿਹੜੀ ਸੱਚ ਗੱਲ ਸੱਚ ਗੱਲ ਹੀ ਰੱਖਣੀ ਹੈ। ਹੁਣ ਜਿਹੜੇ ਉੱਥੇ ਕਾਫਲੇ ਲੈ ਕੇ ਗਏ ਸੀ, ਯੂਥ ਦੇ ਲੀਡਰ ਵੀ ਸਾਡੇ ਗਏ ਸੀ, ਯੂਥ ਵਾਲੇ ਵੀ ਆ ਗਏ ਆ ਜੀ ਅਸੀਂ, ਉਹ ਆ ਗਏ ਜੀ, ਕਾਫਲਾ ਆ ਗਿਆ ਜੀ, ਉਹ ਦੱਸੋ ਕਿੱਥੇ ਆ ਹੁਣ? ਉਹ ਵੀ ਨਹੀਂ ਦਿਸਦੇ ਕਿਸੇ ਮੋਰਚੇ ਤੇ। ਦੱਸ ਦਿਓ, ਖਨੌਰੀ ਲਾ ਲਓ, ਸ਼ੰਭੂ ਮੋਰਚਾ ਲਾ ਲਓ, ਭਾਈ ਅੰਮ੍ਰਿਤਪਾਲ ਸਾਹਿਬ ਦਾ ਜਿਹਦਾ ਮੋਰਚਾ ਲੱਗਾ ਉਹਦੇ ਤੇ ਲਾ ਲਓ, ਤੇ ਜਾਂ ਮੁਹਾਲੀ ਮੋਰਚਾ, ਕਿਸੇ ਮੋਰਚੇ ਤੇ ਦਿਸਦੇ ਆ ਉਹ? ਉਹਨਾਂ ਨੇ ਆਪਦੀ ਪੋਲਿਟਿਕਸ ਕਰਨੀ ਸੀ ਬਸ। ਹੁਣ ਇਲੈਕਸ਼ਨ ਆ ਗਿਆ, ਇਲੈਕਸ਼ਨ ਦੇ ਵਿੱਚ ਆਪਦਾ ਬਸ ਉਹਨਾਂ ਨੇ ਤਾਂ ਐਮਪੀ ਬਣਨਾ, ਸਾਡੇ ਤੇ ਕਰਕੇ ਉਹਨਾਂ ਨੇ ਐਮਪੀ ਬਣਨਾ। ਉਹ ਪਿੰਡਾਂ 'ਚ ਵੜ ਗਏ ਆ ਬਸ। ਉਹਨਾਂ ਤੇ ਕੋਈ ਆਸ ਵੀ ਨਾ ਰੱਖੋ ਕਿ ਇਹ ਲੀਡਰ ਸਾਹਿਬਾਨ ਇੱਥੇ ਆ ਜਾਣਗੇ। ਯਾਰ ਕਿੱਡੀ ਸ਼ਰਮ ਦੀ ਗੱਲ ਹੈ, ਅੰਮ੍ਰਿਤਪਾਲ ਭਾਈ ਦੇ ਮਾਤਾ ਜੀ ਹੱਥ ਜੋੜ ਜੋੜ ਕੇ ਅਪੀਲਾਂ ਕਰਦੇ ਸੀ, ਤੇ ਉਦੋਂ ਤਾਂ ਤੁਸੀਂ ਬੜੀਆਂ ਬੜਕਾਂ ਮਾਰਦੇ ਸੀ ਯਾਰ ਪੰਪ ਦੇ ਦੇ, ਕੀ ਕੁਛ ਕਰਾਤਾ ਤੁਸੀਂ। ਇਹ ਪੰਪਾਂ ਦੀ ਗੱਲ ਹੈ ਸਾਰੀ, ਇਹ ਪੰਪ ਹੈ ਜਿਹੜੇ ਪੰਪ ਆ ਨਾ ਬਾਈਕੋ ਦੇ ਪੰਪ, ਇਹ ਜਿਹੜੇ ਤੁਸੀਂ ਮਾਰਦੇ ਹੋ ਨਾ, ਇਹ ਬੇੜਾ ਗਰਕ ਕਰ ਦਿੰਦੇ ਆ। ਕੀ ਨਿਕਲਿਆ ਵਿੱਚੋਂ ਦੱਸੋ?
ਕਿੱਥੇ ਗਏ ਯੂਥ ਦੇ ਲੀਡਰ ਜਿਹੜੇ ਟਰੈਕਟਰਾਂ ਤੇ ਚੜ੍ਹ ਕੇ ਚੜ੍ਹ ਕੇ ਕਹਿੰਦੇ ਸੀ ਅਸੀਂ ਆ ਗਏ ਹਾਂ, ਪੱਕੇ ਬਹਿ ਗਏ ਹਾਂ ਇੱਥੇ, ਉਹ ਕਿੱਥੇ ਗਏ? ਉਹ ਹੁਣ ਥਿਆ ਨਹੀਂ ਰਹੇ, ਕਿੱਥੇ ਆ ਉਹ? ਕਿਉਂ ਪਿੰਡਾਂ 'ਚ ਵੜ ਕੇ ਉਹਨਾਂ ਨੂੰ ਐਮਪੀ ਦਿਖਦਾ ਵੀ ਅਸੀਂ ਭਾਈ ਐਮਪੀ ਬਣ ਜਾਈਏ ਤੇ ਅੱਗੇ ਆਰਾਮ ਹੀ ਆਰਾਮ ਹੈ ਜੇ ਐਮਪੀ ਬਣ ਗਏ ਤਾਂ। ਪਰ ਉਹ ਇਹ ਨਾ ਸੋਚੋ ਵੀ ਉਹ ਸਿੱਖ ਕੌਮ ਬਾਰੇ ਕੌਮ ਬਾਰੇ ਕੋਈ ਨਹੀਂ ਸੋਚਦਾਗਾ, ਆਪੋ ਆਪਣੀਆਂ ਰੋਟੀਆਂ ਸੇਕੀਆਂ। ਬੜੇ ਤੱਤੇ ਬਿਆਨ ਦੇ ਕੇ ਗਏ ਸੀ ਉੱਥੇ, ਬਸ ਤੱਤੇ ਬਿਆਨ ਅੱਧਾ ਘੰਟਾ ਦਿੱਤੇ ਤੇ ਦਰਬਾਰ ਸਾਹਿਬ 'ਚੋਂ ਲੰਗਰ ਛਕਿਆ ਤੇ ਚਲੋ ਵਾਪਸ। ਜਾਂ ਤਾਂ ਜੇ ਐਡਾ ਦਰਦ ਸੀ ਨਾ ਤੁਹਾਡੇ 'ਚ ਇਸ ਮੋਰਚੇ ਦਾ ਤੇ ਉੱਥੇ ਬਹਿੰਦੇ ਪੱਕੇ, ਨਾ ਤੁਸੀਂ ਖਨੌਰੀ ਟਿਕੇ, ਨਾ ਤੁਸੀਂ ਸ਼ੰਭੂ ਤੇ ਟਿਕੇ, ਨਾ ਤੁਸੀਂ ਮੁਹਾਲੀ ਮੋਰਚੇ ਤੇ ਟਿਕੇ ਤੇ ਨਾ ਹੀ ਤੁਸੀਂ ਦਰਬਾਰ ਸਾਹਿਬ ਮੋਰਚੇ ਤੇ ਟਿਕੇ। ਫਿਰ ਟਿਕੋਗੇ ਕਿੱਥੇ? ਕਿੱਥੇ ਟਿਕੋਗੇ ਤੁਸੀਂ? ਇਹਦਾ ਮਤਲਬ ਫਿਰ ਸਿਆਸਤ, ਤੁਸੀਂ ਦੂਸਰਿਆਂ ਤੇ ਚਿੱਕੜ ਸੁੱਟਦੇ ਹੋ, ਦੂਸਰੇ ਸਿਆਸਤਦਾਨਾਂ ਤੇ ਚਿੱਕੜ ਸੁੱਟਦੇ ਹੋ ਵੀ ਉਹ ਤਾਂ ਸਿਆਸਤ ਕਰ ਗਿਆ ਜੀ, ਉਹ ਕਰ ਰਿਹਾ ਜੀ, ਪਰ ਤੁਸੀਂ ਕੀ ਕਰ ਰਹੇ ਹੋ ਯਾਰ? ਤੁਸੀਂ ਤਾਂ ਆਪ ਸਿਆਸਤ ਸਿਆਸਤ 'ਚ ਵੜੇ ਫਿਰਦੇ ਹੋ। ਜੇ ਤੁਹਾਡੇ 'ਚ ਕੋਈ ਮਾੜਾ ਮੋਟਾ ਦਰਦ ਹੁੰਦਾ ਨਾ, ਇੱਥੇ ਇੱਕ ਥਾਂ ਤੇ ਟਿਕ ਕੇ ਬਹਿ ਜਾਂਦੇ ਮੋਰਚੇ ਤੇ, ਮੋਰਚੇ ਫਤਿਹ ਵੀ ਹੋ ਜਾਣੇ ਸੀ। ਕਿੰਨੇ ਕਿਸਾਨਾਂ ਦੀ ਮੌਤ ਹੋਈ ਹੈ ਉੱਥੇ ਖਨੌਰੀ ਸ਼ੰਭੂ ਤੇ ਕਿੰਨੇ ਕਿਸਾਨਾਂ ਦੀ ਮੌਤ ਹੋ ਗਈ? ਅਜੇ ਉਹ ਸ਼ੁਭ ਕਰਮ ਦੀਆਂ ਅਜੇ ਕਲਸ ਕਲਸ ਤੇ ਅਸਥੀਆਂ ਨਾ ਰਸਤੇ 'ਚ ਤੁਰੀਆਂ ਫਿਰਦੀਆਂ ਅਜੇ, ਤੇ ਤੁਸੀਂ ਉਹ ਮੋਰਚੇ ਛੱਡ ਕੇ ਵੀ ਆ ਗਏ। ਕਿੰਨਾ ਡਰਾਮੇਬਾਜ਼ੀ ਕੀਤੀ ਸੀ ਉੱਥੇ, ਤੋੜ ਦਾਂਗੇ ਜੀ, ਬਸ ਆ ਗਏ ਜੀ, ਤੋੜ ਦਾਂਗੇ ਜੀ। ਟੁੱਟ ਗਿਆ? ਨਹੀਂ ਟੁੱਟਿਆ, ਨੁਕਸਾਨ ਕਰਾ ਲਿਆ। ਜਿਹੜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਉਹ ਕੌਣ ਹੈ? ਉਹ ਪੰਜਾਬ ਦੀਆਂ ਜਾਂ ਬਾਹਰ ਦੀਆਂ? ਤੇ ਜਿਹੜੀਆਂ ਰਾਮਲੀਲਾ ਗਰਾਊਂਡ ਦੇ ਵਿੱਚ ਉਹ ਉਹ ਬੈਠੀਆਂ ਜਿਹੜੀਆਂ, ਉਹ ਪੰਜਾਬ ਦੀਆਂ ਕਿ ਬਾਹਰ ਦੀਆਂ? ਉਹਨਾਂ ਨੂੰ ਕਿਹਨੇ ਬਹਾਇਆ? ਇਹਨਾਂ ਨੂੰ ਕਿਹਨੇ ਬਹਾਇਆ? ਖਨੌਰੀ ਬਾਰਡਰ ਵਾਲਿਆਂ ਨੂੰ, ਸ਼ੰਭੂ ਮੋਰਚੇ ਵਾਲਿਆਂ ਨੂੰ। ਤੇ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਕਿਹਨੇ ਬਹਾਇਆ? ਉਹ ਕੌਣ ਹੈ? ਬਾਈ ਜੀ ਕੋਈ ਪੰਜਾਬ ਬਾਰੇ ਨਹੀਂ ਸੋਚਦਾ, ਆਪੋ ਆਪਣੀਆਂ ਰੋਟੀਆਂ ਸੇਕਦੇ ਆ। ਇਸ ਕਰਕੇ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਅਸੀਂ ਤਾਂ ਸੱਚ ਦਾ ਸੁਨੇਹਾ ਦੇਣਾ, ਅਸੀਂ ਕਿਤੇ ਝੂਠ ਨਹੀਂ ਮਾਰਨਾ, ਅਸੀਂ ਤਾਂ ਅਗਲੇ ਨੂੰ ਖਰੀਆਂ ਖਰੀਆਂ ਸੁਣਾਉਣੀਆਂ। ਹੁਣ ਜਿਹੜਾ N S A, N S A ਇੱਕ ਸਾਲ ਦੀ ਮਿਆਦ ਹੁੰਦੀ ਹੈ ਐਨ ਐਸ ਏ ਦੀ, ਤੁਹਾਨੂੰ ਪਤਾ ਹੀ, ਸਾਰਿਆਂ ਨੂੰ ਪਤਾ ਹੈ। ਕਾਨੂੰਨ ਮੁਤਾਬਕ ਐਨ ਐਸ ਏ ਇੱਕ ਸਾਲ ਸਾਲ ਦੀ ਮਿਆਦ ਹੁੰਦੀ ਹੈ। ਜੇਕਰ ਉਹਨਾਂ ਨੂੰ ਕੋਈ ਸ਼ੱਕ ਪਵੇ ਵੀ ਹਾਲਾਤ ਖਰਾਬ ਹੋ ਸਕਦੇ ਆ ਜਾਂ ਇਹਨਾਂ ਬੰਦਿਆਂ ਦੇ ਬਾਹਰ ਆਉਣ ਨਾਲ ਕੋਈ ਨਾ ਕੋਈ ਹੋਰ ਹਾਲਾਤ ਵਿਗੜ ਸਕਦੇ ਆ, ਤਾਂ ਫਿਰ ਉਹ ਵਧਾ ਸਕਦੇ ਆ। ਵਧਾਇਆ ਕਿਹਨਾਂ ਨੇ? ਆਹ ਤੁਹਾਡੀਆਂ ਚੀਜ਼ਾਂ ਨੇ, ਆਹ ਜਿਹੜੇ ਤੁਸੀਂ ਜਿੰਦਾਬਾਦ ਮੁਰਦਾਬਾਦ, ਕਿਤੇ ਉੱਥੇ ਧਰਨਾ ਲਾ ਲਿਆ, ਉੱਥੇ ਡਰਾਮੇਬਾਜ਼ੀ ਕੀਤੀ, ਉਹਨਾਂ ਨੇ ਉਹਨਾਂ ਦੀ ਐਨ ਐਸ ਏ ਵਧਾਤੀ, ਇਸੇ ਕਰਕੇ ਵਧੀ ਨਾ। ਹੁਣ ਮੈਂ ਇਹ ਪੁਸ਼ਟੀ ਤਾਂ ਨਹੀਂ ਕਰਦਾਗਾ ਜੀ, ਜਿਹੜੇ ਸਾਡੀ ਬਹਿਬਲ ਕਲਾਂ ਗੋਲੀ ਕਾਂਡ ਲਾ ਲਓ ਤੇ ਬਰਗਾੜੀ ਬੇਅਦਬੀ ਮੋਰਚਾ, ਬਹਿਬਲ ਕਲਾਂ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ, ਅੰਮ੍ਰਿਤਪਾਲ ਜੀ ਬੰਦੀ ਸਿੰਘਾਂ ਦਾ ਮੋਰਚਾ, ਇਹਦੇ ਵਿੱਚ ਸਾਡੇ ਜਿਹੜੇ ਸਿੱਖ ਕੌਮ ਦੇ ਵਕੀਲ ਹੈ ਉਹ ਕੀ ਕਰ ਰਹੇ ਆ? ਕਿਸੇ ਨੂੰ ਸਿਰੇ ਲਾਇਆ ਉਹਨਾਂ ਨੇ? ਕਿਸੇ ਨੂੰ ਕੋਈ ਵੀ ਕੇਸ ਸਿਰੇ ਲਾਇਆ ਹੋਵੇ ਦੱਸੋ। ਜੇ ਕੋਈ ਕੋਈ ਬੰਦੀ ਸਿੰਘ ਛੁੱਟੀ ਛੁੱਟੀ ਆਇਆ ਜਾਂ ਕੋਈ ਪਰੋਲ ਤੇ ਆ ਗਿਆ, ਕੋਈ ਵੀ ਆ ਗਿਆ, ਉਹ ਕਾਨੂੰਨ ਮੁਤਾਬਕ ਆਇਆ। ਇਹਨਾਂ ਨੇ ਸਿਰੇ ਲਾਇਆ ਕੋਈ? ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਵਕੀਲ ਸਾਹਿਬ ਹੈ, ਮੈਨੂੰ ਤਾਂ ਲੱਗਦਾ ਇਹ ਵੀ ਸਿਆਸਤ ਵਾਲੇ ਪਾਸੇ ਚੱਲ ਪਏ। ਇੱਕ ਜਿਹੜਾ ਐਡਵੋਕੇਟ ਹੁੰਦਾ ਨਾ, ਐਡਵੋਕੇਟ ਦਾ ਦਿਮਾਗ ਕਿਹੜਾ ਹੁੰਦਾ, ਕੋਰਟ ਦੇ ਵਿੱਚ ਘਰੋਂ ਪੜ੍ਹ ਰਹੀਆਂ ਫਾਈਲਾਂ ਦੇ ਕੋਰਟ ਦੇ ਵਿੱਚ ਆਪਦਾ ਦਿਮਾਗ ਨੂੰ ਲਾ ਲੈਣਾ ਸਾਰਾ ਜਾ ਕੇ, ਹੋਰ ਕੋਈ ਮਤਲਬ ਨਹੀਂ ਹੁੰਦਾ ਵੀ ਮੈਂ ਕੇਸ ਜਿਤਾਉਣਾ। ਉਹਨੇ ਆਪਦੇ ਦਿਮਾਗ ਨਾਲ ਲਾਉਣਾ ਵੀ ਇਹ ਕੇਸ ਕਿਵੇਂ ਜਿੱਤ ਸਕਦੇ ਆ, ਕਿਵੇਂ ਇਹਦੀ ਕੁੰਡੀ ਪਾ ਕੇ ਬਾਹਰ ਆ ਸਕਦੇ ਆ, ਕੀ ਕਾਨੂੰਨ ਕੀ ਕਹਿੰਦਾ। ਪਰ ਯਾਰ ਇਹ ਤਾਂ ਆਪਦੇ ਬਣਾ ਬਣਾ ਕੇ ਇਹਨਾਂ ਨੇ ਤਾਂ ਪੇਜ ਬਣਾ ਲਏ, ਇਹਨਾਂ ਨੇ ਤਾਂ ਵਕੀਲਾਂ ਨੇ ਤਾਂ। ਆ ਵੇਖ ਲਓ, ਹਰ ਰੋਜ਼ ਦੂਜੇ ਤੀਜੇ ਦਿਨ ਲਾਈਵ ਹੁੰਦੇ ਆ, ਸਾਡੇ ਪੇਜ ਨੂੰ ਫਾਲੋ ਕਰ ਲਓ ਜੀ। ਉਹ ਯਾਰ ਤੁਹਾਡੇ ਪੇਜ ਨੂੰ ਫਾਲੋ ਕਾਹਦੇ ਵਾਸਤੇ ਕਰਨਾ, ਤੁਸੀਂ ਫੀਸਾਂ ਨਹੀਂ ਲੈਂਦੇ। ਇਹ ਜੇ ਮੈਂ ਪੁਸ਼ਟੀ ਨਹੀਂ ਕਰਦਾ, ਇਹ ਪਤਾ ਲੱਗਾ ਕਿ ਕਹਿੰਦੇ ਵੀ ਜਿਹੜੇ ਸਿੱਖ ਕੌਮ ਦੇ ਜਿਹੜੇ ਕੋਈ ਕੇਸ ਲੜ ਰਹੇ ਆ ਉਹਨਾਂ ਨੂੰ ਤਿਹੱਤਰ ਲੱਖ ਰੁਪਈਆ ਦਿੱਤਾ। ਇਹ ਪੁਸ਼ਟੀ ਨਹੀਂ ਕਰਦਾ ਮੈਂ। ਜੇਕਰ ਕਿਸੇ ਨੂੰ ਪਤਾ ਹੋਵੇ ਵੀ ਵਕੀਲਾਂ ਨੇ ਇੰਨੇ ਪੈਸੇ ਦੇ ਕੇ ਕੇਸ ਲੜੇ ਹੈ ਤਾਂ ਉਹ ਵਿੱਚ ਜ਼ਰੂਰ ਆ ਜਾਓ ਕਮੈਂਟਾਂ ਦੇ ਵਿੱਚ, ਪਰ ਮੈਂ ਪੁਸ਼ਟੀ ਨਹੀਂ ਕਰਦਾ ਇਹਦੀ। ਕੀ ਹੁਣ ਵੱਡਾ ਸਵਾਲ ਹੈ ਕਿ ਇਹ ਵਕੀਲ ਹੈ ਜਿਹੜੇ ਜਿਹੜੇ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਹੈ, ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਸਿੱਖਾਂ ਦੇ ਰਾਖੇ ਹੈ, ਅਸੀਂ ਇਸ ਤਰ੍ਹਾਂ ਕਰ ਦਾਂਗੇ, ਅਸੀਂ ਇਹਨਾਂ ਨੂੰ ਨਿਆਂ ਦਿਵਾਵਾਂਗੇ, ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਉਹ ਦੱਸੋ ਵੀ ਉਹ ਸਿੱਖ ਕੌਮ ਪਿੱਛੇ ਲੜ ਰਹੇ ਹੈ ਜਾਂ ਆਪਦੀ ਫੀਸ ਪਿੱਛੇ ਲੜ ਰਹੇ ਹੈ? ਕੀ ਉਹ ਫੀਸ ਲੈ ਰਹੇ ਹੈ? ਕੀ ਉਹਨਾਂ ਨੇ ਫੀਸ ਲਈ ਹੈ? ਜਦੋਂ ਤੁਹਾਨੂੰ ਪਤਾ ਵੀ ਐਨ ਐਸ ਏ ਇੱਕ ਸਾਲ ਦੀ ਬੁਨਿਆਦ ਹੈ, ਫਿਰ ਡਿਬਰੂਗੜ੍ਹ ਜਾ ਕੇ ਲਾਈਵ ਹੋਣਾ ਬਈ ਅਸੀਂ ਉੱਥੇ ਮਿਲ ਕੇ ਆਏ ਜੀ, ਬਸ ਪਟੀਸ਼ਨ ਪਾਤੀ ਹਾਈ ਕੋਰਟ ਦੇ ਵਿੱਚ ਜੀ, ਬਸ ਇੰਨੇ ਦਿਨਾਂ ਬਾਹਰ ਬਾਹਰ ਆ ਜਾਣਗੇ, ਅਸੀਂ ਆਹ ਕਰਤਾ ਜੀ, ਬਸ ਉਹ ਆਉਣ ਵਾਲੇ ਉਹੋ ਜਿਹਾ ਚੈਨਲ ਹੈ, ਉਨੀ ਕੀ ਖਬਰ ਦੇ ਦਿੰਦੇ ਆ, ਉਹੋ ਜਿਹੇ ਚੈਨਲ ਵੀ ਉਹੋ ਜਿਹੇ ਹੋਏ ਪਏ ਆ। ਕਿੰਨਾ ਲੋਕਾਂ ਨੂੰ ਗੁੰਮਰਾਹ ਕੀਤਾ ਤੁਸੀਂ ਆ ਭਾਈ ਅੰਮ੍ਰਿਤਪਾਲ ਵਾਲੇ ਕੇਸ ਦੇ ਵਿੱਚ, ਅੱਜ ਆ ਗਏ, ਕੱਲ੍ਹ ਨੂੰ ਆ ਗਏ, ਵਾਹ ਕਰ ਲਿਆ ਜੀ, ਉਹ ਕਰ ਲਿਆ ਜੀ, ਸਰਕਾਰ ਦਾ ਜਵਾਬ ਨਹੀਂ ਗਿਆ ਜੀ, ਸਰਕਾਰ ਨੂੰ ਕੋਈ ਗੱਲ ਨਹੀਂ ਆਈ। ਬਾਈ ਜੀ ਐਨ ਐਸ ਏ ਇੱਕ ਸਾਲ ਦਾ ਸੀ, ਇੱਕ ਸਾਲ ਪਹਿਲਾਂ ਤੁਹਾਨੂੰ ਗੱਲ ਨਹੀਂ ਕਰਨੀ ਚਾਹੀਦੀ ਸੀ। ਪਰ ਕੀ ਤੁਸੀਂ ਤਾਂ ਆਪ ਉੱਥੇ ਕੋਰਟ ਦੇ ਵਿੱਚ ਤੁਸੀਂ ਘੱਟ ਜਾਂਦੇ ਹੋ। ਆਪ ਸੁਣ ਲਓ ਵਕੀਲ ਸਾਹਿਬਾਨ ਜਿਹੜੇ ਕੇਸ ਲੜ ਰਹੇ ਹੈ, ਤੁਸੀਂ ਕੋਰਟਾਂ ਦੇ ਵਿੱਚ ਘੱਟ ਕੰਮ ਕਰ ਰਹੇ ਹੋ, ਸਟੇਜਾਂ ਤੇ ਜ਼ਿਆਦਾ ਕਰ ਰਹੇ ਹੋ। ਤੁਹਾਡਾ ਮਤਲਬ ਨਹੀਂ ਸਟੇਜਾਂ ਤੇ ਜਾਣ ਦਾ, ਤੁਹਾਡਾ ਮਤਲਬ ਕਿ ਕਾਨੂੰਨ ਮੁਤਾਬਕ ਲੜਨਾ ਵੀ ਇਹਨਾਂ ਨੂੰ ਕੱਢਣਾ ਕਿਵੇਂ ਹੈ, ਇਸ ਕਾਨੂੰਨ ਮੁਤਾਬਕ ਸਾਡੇ ਇਸ ਸਿੱਖ ਕੌਮ ਦਾ ਜਿਹੜਾ ਕੇਸ ਹੈ ਕਿਵੇਂ ਹੱਲ ਹੋ ਸਕਦਾ, ਕਿਉਂਕਿ ਸਾਡੇ ਲੋਕ ਜਿਹੜੇ ਅੰਦਰ ਬੈਠੇ ਆ ਉਹਨਾਂ ਨੂੰ ਕਢਾਉਣਾ ਕਿਵੇਂ ਹੈ। ਇਹ ਨਹੀਂ ਵੀ ਪੇਜ ਬਣਾ ਲਓ ਤੇ ਦੂਜੇ ਦਿਨ ਇੰਟਰਵਿਊਆਂ, ਹਰ ਰੋਜ਼ ਮੈਂ ਤਾਂ ਇੰਟਰਵਿਊਆਂ ਸੁਣਦਾ ਇਹਨਾਂ ਦੀਆਂ, ਐਂ ਕਰ ਦਾਂਗੇ ਜੀ। ਉਹ ਯਾਰ ਜਿਹੜੀਆਂ ਤੁਹਾਡੇ ਕੋਲ ਚੀਜ਼ਾਂ ਪਹਿਲਾਂ ਤੁਸੀਂ ਚੈਨਲਾਂ ਤੇ ਰੱਖ ਦਿੰਦੇ ਹੋ ਵੀ ਅਸੀਂ ਆਹ ਲੜ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ ਜੀ, ਐਦੂੰ ਗਾਂਹ ਅਸੀਂ ਆਹ ਕਰਾਂਗੇ ਜੀ, ਉਹ ਤਾਂ ਪਹਿਲਾਂ ਹੀ ਲੀਕ ਹੋ ਜਾਂਦਾ। ਇਹ ਜਿਹੜੇ ਵਕੀਲ ਹੈ ਨਾ, ਵਕੀਲਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਵਕਾਲਤ ਕਰੋ, ਇਹਨਾਂ ਕੇਸਾਂ ਤੇ ਵਕਾਲਤ ਕਰੋ, ਕੋਈ ਨਾ ਕੋਈ ਇਹੋ ਜਿਹਾ ਸੈਕਸ਼ਨ ਕੱਢੋ, ਇਹੋ ਜਿਹੇ ਸਾਈਟੇਸ਼ਨਾਂ ਭਾਲ ਕੇ ਲਿਆਓ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ, ਬਾਹਰਲੀਆਂ ਕੰਟਰੀ, ਬਾਹਰਲੀਆਂ ਦੇਸ਼ਾਂ ਦੀਆਂ, ਸਟੇਟਾਂ ਦੀਆਂ, ਹਾਈ ਕੋਰਟਾਂ ਦੀਆਂ ਇਹੋ ਜਿਹੀਆਂ ਸਟੇਸ਼ਨਾਂ ਭਾਲ ਕੇ ਲਿਆਓ ਸਾਈਟੇਸ਼ਨਾਂ ਕਿ ਇਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਆਹ ਬੰਦ ਕਰੋ ਸਟੇਜਾਂ ਦੇ ਉੱਤੇ ਜਾਣਾ। ਸਟੇਜਾਂ ਦੇ ਉੱਤੇ ਤੁਹਾਡਾ ਪਤਾ ਹੀ, ਸਟੇਜਾਂ ਤੇ ਤਾਂ ਸਾਡੇ ਆ ਬੁਲਾਰੇ ਬੋਲ ਹੀ ਰਹੇ ਹੈ, ਸਟੇਜਾਂ ਦੇ ਉੱਤੇ ਤਾਂ ਸਾਰੇ ਆਗੂ ਬੋਲ ਰਹੇ ਹੈ, ਤੁਹਾਡਾ ਕੋਈ ਮਤਲਬ ਨਹੀਂ। ਤੁਸੀਂ ਜਿਹੜੀ ਕੋਈ ਗੱਲ ਤੁਹਾਡੇ ਕੋਲ ਹੈ ਨਾ ਉਹਨੂੰ ਅੰਦਰ ਰੱਖੋ। ਵਕੀਲ ਦਾ ਕੰਮ ਹੁੰਦਾ ਵੀ ਜੱਜ ਸਾਹਿਬ ਦੇ ਸਾਹਮਣੇ ਕੱਢ ਕੇ ਉਸੇ ਟਾਈਮ ਤੇ ਰੱਖ ਦੇਣੀ ਵੀ ਐਸ ਮੁਤਾਬਕ ਬਾਹਰ ਆਉਂਦੇ ਆ ਬੰਦੇ ਸਾਡੇ, ਕੱਢੋ ਬਾਹਰ। ਪਰ ਤੁਸੀਂ ਤਾਂ ਜਿਹੜੀਆਂ ਚੀਜ਼ਾਂ ਸਾਹਮਣੀਆਂ ਤਾਂ ਪਹਿਲਾਂ ਪਬਲਿਕ ਦੇ ਸਾਹਮਣੇ ਰੱਖ ਦਿੰਦੇ ਹੋ, ਕੱਲੀ ਕੱਲੀ ਗੱਲ ਜਾਂਦੀ ਹੈ ਉੱਥੇ। ਸਿਆਸਤ ਨਾ ਕਰੋ। ਮੈਂ ਵਕੀਲ ਸਾਹਿਬ ਨਾਲ ਨੂੰ ਫੇਰ ਬੇਨਤੀ ਹੈ ਮੇਰੀ, ਮੇਰੀ ਵਕੀਲ ਸਾਹਿਬ, ਕਿਸੇ ਵੀ ਵਕੀਲ ਸਾਹਿਬ ਨਾਲ ਮੇਰੀ ਕੋਈ ਰੰਜਿਸ਼ ਨਹੀਂ। ਮੈਂ ਇਹ ਨਹੀਂ ਗਾ ਵੀ ਮੈਂ ਵਕੀਲ ਸਾਹਿਬ ਨੂੰ ਕਿਸੇ ਨੂੰ ਮਾੜਾ ਸਮਝਦਾ, ਸਾਰੇ ਵਕੀਲ ਸਤਿਕਾਰਯੋਗ ਹੈ, ਕੇਸ ਲੜ ਰਹੇ ਆ ਜਿਹੜੇ ਸਰਕਾਰ ਦੇ ਆ ਸਰਕਾਰ ਦੇ ਖਿਲਾਫ। ਪਰ ਆਹ ਕੰਮ ਨਾ ਕਰੋ ਵੀ ਜਾ ਕੇ ਜਿੱਥੇ ਸਟੇਜ ਮਿਲਦੀ ਹੈ ਸਟੇਜ ਦੇ ਉੱਤੇ ਦੇ ਲੈਕਚਰ ਤੇ ਲੈਕਚਰ ਕਰਨਾ ਸ਼ੁਰੂ ਕਰ ਦਿਓ। ਆਪਦੀ ਵਕਾਲਤ ਕਰੋ, ਇਹਨਾਂ ਨੂੰ ਕਢਾਓ ਸਿੱਖ ਨੌਜਵਾਨਾਂ ਨੂੰ। ਜੇਕਰ ਤੁਸੀਂ ਇੰਨਾ ਜ਼ੋਰ ਲਾਇਆ ਹੁੰਦਾ ਨਾ ਇਸ ਤੇ, ਤੇ ਹੋ ਸਕਦਾ ਕੋਈ ਨਾ ਕੋਈ ਰਾਹ ਨਿਕਲਿਆ ਹੋਣਾ ਸੀ, ਪਰ ਤੁਸੀਂ ਤਾਂ ਸਟੇਜਾਂ ਫੜ ਲਈਆਂ, ਤੁਸੀਂ ਤਾਂ ਸਟੇਜਾਂ ਤੇ ਬੋਲ ਪਏ, ਪੇਜ ਬਣਾ ਲਏ ਆਪੋ ਆਪਣੇ, ਮੇਰਾ ਪੇਜ ਫਾਲੋ ਕਰ ਲਓ ਜੀ। ਯਾਰ ਇਹ ਕਿਹੜੀ ਗੱਲ ਹੋ ਗਈ ਯਾਰ? ਮੇਰੀਆਂ ਗੱਲਾਂ ਤਾਂ ਕਈਆਂ ਨੂੰ ਕੌੜੀਆਂ ਲੱਗਣਗੀਆਂ ਅੱਜ, ਪਰ ਮੈਂ ਜਿਹੜੀ ਗੱਲ ਕਹੂੰਗਾ ਟਿਕਾਣੇ ਤੇ ਕਹੂੰਗਾ। ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ ਕਈ ਬੰਦਿਆਂ ਨੂੰ ਅੱਜ। ਜਦੋਂ ਐਨ ਐਸ ਏ ਇੱਕ ਸਾਲ ਦਾ ਯਾਰ, ਤੇ ਅਜੇ ਉਹ ਗਏ ਡਿਬਰੂਗੜ੍ਹ ਤੇ ਦੂਜੀ ਤੀਜੇ ਚੌਥੇ ਦਿਨ ਹੀ ਜਾ ਕੇ ਪਟੀਸ਼ਨਾਂ ਪਾ ਤੀਆਂ, ਫਿਰ ਉੱਥੋਂ ਲਾਈਵ ਹੋ ਰਹੇ ਹੋ, ਅਸੀਂ ਆਹ ਕਰਤਾ ਜੀ, ਅਸੀਂ ਆਹ ਕਰਤਾ ਜੀ। ਅਜੇ ਤੱਕ ਕੁਝ ਹੋਇਆ? ਇੱਕ ਸਾਲ ਦੋ ਤਿੰਨ ਮਹੀਨੇ ਹੋ ਗਏ, ਇੱਕ ਸਾਲ ਦਾ ਹੋਰ ਵਧਾਤਾ। ਇਹ ਤੁਹਾਡੀਆਂ ਇੰਟਰਵਿਊਆਂ ਨੇ, ਤੁਹਾਡੇ ਭਾਸ਼ਣਾਂ ਨੇ, ਜਿਹੜੇ ਤੁਸੀਂ ਸਟੇਜਾਂ ਦੇ ਉੱਤੇ ਜਾ ਕੇ ਭਾਸ਼ਣ ਦਿੰਦੇ ਹੋ, ਐਂ ਕਰ ਦਾਂਗੇ, ਯੋ ਕਰ ਦਾਂਗੇ, ਉਹ ਕੁਛ ਨਹੀਂ ਕੀਤਾ ਤੁਸੀਂ ਅਜੇ ਤੱਕ। ਬਰਬਾਦੀ ਕੀਤੀ ਹੈ ਪੈਸੇ ਦੀ, ਸਿੱਖ ਕੌਮ ਦੇ ਪੈਸੇ ਦੀ ਬਰਬਾਦੀ ਹੋਈ ਹੈ।
ਕਿੱਥੇ ਗਏ ਤੱਤੇ ਬਿਆਨ ਦੇਣ ਵਾਲੇ? ਕਿੱਥੇ ਗਏ ਭੜਕਾਉਣ ਵਾਲੇ? ਕਿੱਥੇ ਤੱਤੇ ਦੇ ਬਿਆਨ ਦੇਣ ਵਾਲੇ ਜਿਹੜੇ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਮੋਰਚਾ ਲੱਗਾ ਹੋਇਆ, ਹੁਣ ਵੀ ਆ ਉੱਥੇ ਬੈਠੇ ਆ, ਉਹ ਉੱਥੇ ਤੱਤੇ ਬਿਆਨ ਦਿੱਤੇ ਸੀ ਕਈ ਲੀਡਰ ਸਾਹਿਬਾਨਾਂ ਨੇ ਤੇ ਕਈ ਸਾਡੇ ਆਗੂਆਂ ਨੇ, ਉਹ ਕਿੱਧਰ ਗਏ? ਉੱਥੇ ਆਉਂਦੇ ਹੀ ਨਹੀਂ। ਬਸ ਉਹ ਤਾਂ ਭਾਲਦੇ ਸੀ ਵੀ ਇੱਥੇ ਜੇ ਸਾਨੂੰ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਾਹਿਬ ਦੇ ਪਿਤਾ ਜੀ ਜਾਂ ਉਹਨਾਂ ਦੇ ਚਾਚੇ ਤਾਇਆ ਜੀ ਤੇ ਜਾਂ ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਕੋਲੇ ਬੈਠਣ ਦੀ ਸਾਨੂੰ ਟਾਈਮ ਮਿਲੇ ਤੇ ਅਸੀਂ ਆਪਦੀ ਵੀਡੀਓ ਪਾਈਏ ਵੀ ਆਹ ਅਸੀਂ ਬੜੇ ਸਿੱਖ ਕੌਮ ਦੇ ਉਹ ਹੈਗੇ ਆ ਵੀ ਅਸੀਂ ਨਾਲ ਬਹਿ ਕੇ ਜੀ ਅਸੀਂ ਤਾਂ ਇਹਨਾਂ ਦੀ ਸਪੋਰਟ ਕਰ ਰਹੇ ਹਾਂ। ਪਰ ਟਿਕਦੇ ਤੁਸੀਂ ਘੰਟਾ ਹੀ ਹੈ, ਇੱਕ ਘੰਟਾ ਹੀ ਰਹਿੰਦੇ ਆ, ਉਸ ਤੋਂ ਬਾਅਦ ਆਪੋ ਆਪਣੀਆਂ ਗੱਡੀਆਂ 'ਚ ਸਲਫਾਂ ਮਾਰੀਆਂ, ਚਲੋ ਜਾਂ ਤਾਂ ਪੱਕੇ ਬੈਠੋ ਉੱਥੇ। ਬਲਰਾਜ ਸਿੰਘ ਵਿੱਚ ਆ ਗਿਆ, ਕੱਲ ਦੱਸੀ ਕਰਾਂ ਮੈਂ ਸਹੀ ਕਹਿ ਰਿਹਾ ਨਾ? ਮਿਰਚਾਂ ਤਾਂ ਕਈ ਕਈਆਂ ਦੇ ਲੱਗਣਗੀਆਂ ਅੱਜ। ਆ ਮੈਂ ਵਕੀਲਾਂ ਦੀ ਗੱਲ ਕੀਤੀ ਹੈ, ਸਿੱਖ ਕੌਮ ਦੇ ਜਿਹੜੇ ਵਕੀਲ ਕੇਸ ਲੜ ਰਹੇ ਹੈ, ਵੀ ਕੋਈ ਤਾਂ ਸਿਰੇ ਲਾ ਦਿਓ ਯਾਰ, ਕਿਸੇ ਕੇਸ ਨੂੰ ਤਾਂ ਸਿਰੇ ਲਾਓ। ਤੁਸੀਂ ਤਾਂ ਉਹਦੇ ਤੇ ਆ ਗਏ ਸਟੇਜਾਂ ਤੇ। ਵਕੀਲ ਵਕਾਲਤ ਵਕੀਲ ਦਾ ਕੰਮ ਕੀ ਸਟੇਜਾਂ ਤੇ ਆਉਣਾ, ਸਟੇਟਮੈਂਟ ਦੇਣੀ? ਉਹ ਸਟੇਟਮੈਂਟ ਤਾਂ ਕੋਰਟ ਦੇ ਵਿੱਚ ਦਿਓ, ਜਿੱਥੇ ਉਹਨਾਂ ਨੂੰ ਛਡਾਉਣ ਵਾਸਤੇ ਕੋਰਟ ਦੇ ਵਿੱਚ ਸਟੇਟਮੈਂਟ ਦਿਓ ਆਪਦੀ ਜਾ ਕੇ। ਇਹ ਨਾ ਕੰਮ ਕਰੋ, ਸਮਾਂ ਤੁਸੀਂ ਹੋਰ ਉਲਝਾ ਰਹੇ ਹੋ ਉਹਨਾਂ ਨੂੰ। ਜਿਹੜੀ ਤੁਸੀਂ ਕੋਰਟ ਦੇ ਵਿੱਚ ਚੀਜ਼ ਰੱਖਣੀ ਉਹ ਤਾਂ ਤੁਸੀਂ ਆਪਦੀ ਇੰਟਰਵਿਊ 'ਚ ਦੱਸ ਦਿੰਦੇ ਹੋ ਵੀ ਆਹ ਸਾਡੇ ਕੋਲੇ ਆ ਗਈ ਜੀ, ਇਹਨੂੰ ਅਸੀਂ ਐਤਕੀ ਇਸ ਚੀਜ਼ ਨੂੰ ਫਾਲੋ ਕਰਾਂਗੇ, ਧਾਰਾ ਨੂੰ ਅਸੀਂ ਲੈ ਕੇ ਲੈ ਕੇ ਜਾਵਾਂਗੇ। ਉਹ ਲੋਕ ਫਿਰ ਇਹ ਸਰਕਾਰਾਂ ਸਾਰੀਆਂ ਜਿਹੜੀਆਂ ਏਜੰਸੀਆਂ ਨਾ ਸਾਰੀਆਂ ਵਾਚ ਕਰਦੀਆਂ ਹਰੇਕ ਬੰਦੇ ਨੂੰ ਵੀ ਕੌਣ ਕੀ ਬੋਲਦਾ ਤੇ ਕੌਣ ਕੀ ਬੋਲਦਾ। ਤੇ ਮੈਂ ਨੌਜਵਾਨੀ ਨੂੰ ਮੇਰੀ ਅਪੀਲ ਹੈ, ਜੋ ਵੀ ਕੰਮ ਕਰਨਾ ਹੈ ਦਾਇਰੇ ਦੇ ਵਿੱਚ ਰਹਿ ਕੇ ਕਰੋ। ਆ ਤੁਹਾਨੂੰ ਹੁਣ ਅੰਮ੍ਰਿਤਪਾਲ ਮਹਿਰੋਂ ਸਾਹਿਬ ਦੀਆਂ ਗੱਲਾਂ ਦੀ ਹੁਣ ਪਤਾ ਲੱਗਣ ਲੱਗਾ ਵੀ ਸੱਚ ਕੀ ਸੀ, ਉਹ ਕੀ ਸਹੀ ਸਹੀ ਬੰਦੇ ਨੇ ਸੱਚ ਬੋਲਿਆ ਸੀ। ਉਹਨੇ ਉਹਨੇ ਕਿਹਾ ਸੀ ਵੀ ਆਹ ਆਹ ਚੀਜ਼ਾਂ ਜੋ ਉਹਨੇ ਨੁਕਤਾਚੀਨੀ ਕੀਤੀ ਸੀ, ਜੋ ਉਹਨੇ ਟਿੱਪਣੀਆਂ ਟਿਕਣੀਆਂ ਤੁਹਾਡੇ ਸਾਹਮਣੇ ਆ ਗਈਆਂ ਸਾਰੀਆਂ। ਆ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਦੇਖੀ ਸੀ, ਉਹ ਕਹਿੰਦੇ ਵੀ ਇੱਥੇ ਟਾਈਮ ਦਿੱਤਾ ਦਮਦਮਾ ਸਾਹਿਬ ਵੀ ਭਾਈ ਅੰਮ੍ਰਿਤਪਾਲ ਸਾਹਿਬ ਦੇ ਮਾਤਾ ਜੀ ਗ੍ਰਿਫਤਾਰ ਹੋ ਗਏ ਤੇ ਇੱਥੇ ਸਾਰੇ ਇਕੱਠੇ ਹੋ, ਤੇ ਉਹ ਉਹਨਾਂ ਨੇ ਵੀਡੀਓ ਪਾਈ, ਉਹ ਕਹਿੰਦੇ ਕੋਈ ਨਹੀਂ ਆਇਆ ਇੱਥੇ। ਫਿਰ ਯਾਰ ਆ ਫੇਸਬੁੱਕਾਂ ਦੇ ਉੱਤੇ ਨਾ ਬੋਲੋ, ਐਵੇਂ ਪੋਸਟਾਂ ਨਾ ਪਾਓ, ਐਵੇਂ ਪੰਪ ਨਾ ਦਿਓ। ਮਾਈਕੋ ਦੇ ਪੰਪ ਜੇ ਆਪਦੇ ਕੋਲੇ ਹੈਗੇ ਨਾ, ਆਪਦੇ ਕੋਲੇ ਰੱਖ ਲਓ, ਇਹਨਾਂ ਨੂੰ ਉਲਝਾਓ ਨਾ ਇਹਨਾਂ ਕੇਸਾਂ ਨੂੰ।